ਇੱਕ ਉਹ ਟਾਈਮ ਸੀ ਸਰ, ਜਦੋਂ ਜਹਾਜ਼ ਚੜ੍ਹਨ ਵਾਲਾ ਬੰਦਾ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਸੀ ਕਿ ਮੈਂ ਜਹਾਜ਼ ਚੜ੍ਹ ਕੇ ਫੋਰਨ ਜਾ ਰਿਹਾ, ਬਟ ਉਹ ਟਾਈਮ ਬਹੁਤ ਪਿੱਛੇ ਰਹਿ ਗਿਆ। ਹਰ ਪੇਰੈਂਟ ਇਹ ਚਾਹੁੰਦਾ ਕਿ ਮੇਰਾ ਬੱਚਾ ਜਹਾਜ਼ ਤੇ ਚੜ੍ਹ ਗਿਆ, ਜੇ ਗੁਆਂਢੀ ਦਾ ਚੜ੍ਹ ਗਿਆ ਤੇ ਮੇਰਾ ਕਿਉਂ ਰਹਿ ਜਾਏ? ਪਰ ਸਰ, ਜੇ ਅਸੀਂ ਗੱਲ ਵਾਪਸ ਆਉਣ ਦੀ ਕਰੀਏ ਤੇ ਵਾਪਸ ਕਿਉਂ ਆਉਂਦੇ ਨੇ? ਜੇ ਉੱਥੋਂ ਦੇ ਪੈਸੇ ਉੱਥੇ ਬੱਚੇ ਖਰਚਦੇ ਨੇ ਤੇ ਉਹਨਾਂ ਦੇ ਖਰਚੇ ਹੀ ਕੰਪਲੀਟ ਹੁੰਦੇ ਨੇ, ਹਾਰਡਲੀ ਹੈਂਡ ਟੂ ਮਾਊਥ। ਬਾਹਰ ਉਹ ਕੰਮ ਹੀ ਨਹੀਂ ਰਿਹਾ ਇੰਨਾ ਕਿਉਂਕਿ ਇੰਨੀ ਕੁ ਪਾਪੂਲੇਸ਼ਨ ਬਾਹਰ ਹੋ ਗਈ ਹੈ ਪ੍ਰਵਾਸੀਆਂ ਦੀ, ਇਮੀਗ੍ਰੈਂਟਸ ਦੀ, ਕਿ ਉੱਥੇ ਕੰਮ ਹੀ ਓਨਾ ਨਹੀਂ ਰਿਹਾ।
ਜੀ।
ਔਰ ਪੇਰੈਂਟਸ ਫਿਰ ਕਹਿੰਦੇ ਨੇ ਕਿ ਪੁੱਤ ਤੂੰ ਵਾਪਸ ਆ ਜਾ ਜਾਂ ਧੀਏ ਤੂੰ ਵਾਪਸ ਆ ਜਾ, ਸਾਨੂੰ ਤੇਰੇ ਡਾਲਰ ਨਹੀਂ ਚਾਹੀਦੇ। ਪੇਰੈਂਟਸ ਨੂੰ ਵੀ ਸਮਝ ਆ ਰਹੀ ਹੈ ਕਿ ਬੱਚਿਆਂ ਨੂੰ ਕਿਸੇ ਦੀ ਰੀਸ ਦੇ ਨਾਲ, ਕਿਸੇ ਰਿਸ਼ਤੇਦਾਰ ਦੀ ਰੀਸ ਕਰਕੇ ਜਾਂ ਕਿਸੇ ਗੁਆਂਢ ਦੀ ਰੀਸ ਕਰਕੇ ਬਾਹਰ ਨਾ ਭੇਜੋ। ਜੇ ਬੱਚਾ ਕੈਪੇਬਲ ਹੈਗਾ, ਜੇ ਉਹਦੇ ਕੋਲ ਸਕਿੱਲ ਹੈਗੀ ਹੈ, ਜੇ ਉੱਥੇ ਜਾ ਕੇ ਆਪਣੇ ਆਪ ਨੂੰ, ਕਿਉਂਕਿ ਉੱਥੇ ਜਾ ਕੇ ਸਰ ਜ਼ੀਰੋ ਤੋਂ ਸ਼ੁਰੂਆਤ ਕਰਨੀ ਪੈਂਦੀ ਹੈ ਤੁਹਾਨੂੰ। ਸਭ ਤੋਂ ਪਹਿਲਾਂ ਸਰ, ਉਹਨਾਂ ਨੇ ਜਿਹੜੀ ਇਨਟੇਕ ਬਹੁਤ ਘਟਾ ਦਿੱਤੀ ਹੈ।
ਜੀ।
ਯੂਨੀਵਰਸਿਟੀਜ਼ ਨੇ, ਕਾਲਜਸ ਨੇ ਬਹੁਤ ਇਨਟੇਕ ਘਟਾ। ਇੱਕ ਪਲੱਸ ਟੂ ਦਾ ਬੱਚਾ ਕੀ ਹੈ ਸਰ, ਉਹਨੇ ਤੇ ਦੇਖਿਆ ਹੀ ਨਹੀਂ ਬਾਹਰ ਕੀ ਸਰਕਲ ਕੀ ਹੈ। ਜਦੋਂ ਬੱਚਾ ਕਾਲਜ ਜਾਂ ਯੂਨੀਵਰਸਿਟੀ ਜਾਂਦਾ ਹੈ, ਉਹ ਥੋੜ੍ਹਾ ਜਿਹਾ ਆਊਟਸਪੋਕਨ ਹੁੰਦਾ ਹੈ, ਉਹਨੂੰ ਥੋੜ੍ਹਾ ਜਿਹਾ ਸਕੋਪ ਮਿਲਦਾ ਹੈ ਬਾਹਰ, ਥੋੜ੍ਹੀ ਇੰਡੀਪੈਂਡੈਂਸ ਮਿਲਦੀ ਹੈ, ਕਿਉਂਕਿ ਸਕੂਲ 'ਚ ਬੱਚਾ ਇੱਕ ਡਿਸਿਪਲਿਨ 'ਚ, ਇੱਕ ਕੰਟਰੋਲ 'ਚ ਰਹਿੰਦਾ। ਜਦੋਂ ਕਾਲਜ ਜਾਂਦਾ, ਯੂਨੀਵਰਸਿਟੀ ਜਾਂਦਾ, ਉਹਨੂੰ ਥੋੜ੍ਹੀ ਜਿਹੀ ਖੁੱਲ੍ਹ ਮਿਲਦੀ ਹੈ। ਤੇ ਜੇ ਉਹ ਖੁੱਲ੍ਹ ਸਿੱਧੀ ਉਹਨੂੰ ਅਬਰੋਡ ਜਾ ਕੇ ਮਿਲੇਗੀ, ਪਲੱਸ ਟੂ ਦੇ ਬਾਅਦ ਅਬਰੋਡ, ਤੇ ਸਰ ਤੁਸੀਂ ਸੋਚੋ ਫਿਰ ਜਿਹੜਾ ਬੱਚਾ ਇੱਕ ਘਰੋਂ ਜਿਹਨੂੰ ਸਵੇਰੇ ਚਾਹ ਦਾ ਕੱਪ ਮਿਲਦਾ ਹੈ ਤੇ ਮੰਮੀ ਉਹਨੂੰ ਉਠਾਉਂਦੀ ਹੈ, ਉਹ ਬੱਚਾ ਆਫਟਰ ਪਲੱਸ ਟੂ ਬਾਹਰ ਜਾ ਕੇ ਕਿਵੇਂ ਮੈਨੇਜ ਕਰੇਗਾ?
ਬੀਤੇ ਕੁਝ ਸਮੇਂ ਦੇ ਵਿੱਚ ਪੰਜਾਬੀਆਂ ਦਾ ਰੁਝਾਨ ਵਿਦੇਸ਼ ਜਾਣ ਤੋਂ ਬਹੁਤ ਘਟ ਗਿਆ ਹੈ, ਤਾਂ ਕਈ ਤਰ੍ਹਾਂ ਦੀਆਂ ਨਵੀਆਂ ਨੀਤੀਆਂ ਆ ਚੁੱਕੀਆਂ ਨੇ, ਤਾਂ ਕੁਝ ਅਲੱਗ-ਅਲੱਗ ਤਰ੍ਹਾਂ ਦੇ ਕਿਆਸਰਾਈਆਂ ਕੀਤੀਆਂ ਜਾ ਰਹੀਆਂ ਨੇ। ਸਰਕਾਰ ਆਪਣੀ ਪਿੱਠ ਥਪਥਪਾ ਰਹੀ ਹੈ ਕਿ ਪੰਜਾਬ ਦੇ ਵਿੱਚ ਮਾਹੌਲ ਬਹੁਤ ਵਧੀਆ ਹੈ, ਪਰ ਕੁਝ ਇਸ ਤਰ੍ਹਾਂ ਦੀ ਨਵੀਆਂ ਪਾਲਿਸੀਆਂ ਨੇ ਜਿਹਦੇ ਕਰਕੇ ਨੌਜਵਾਨ ਵਿਦੇਸ਼ਾਂ ਦਾ ਰੁਖ ਨਹੀਂ ਕਰ ਰਹੇ। ਪਰ ਆਖਿਰਕਾਰ ਵਜ੍ਹਾ ਕੀ ਹੈ? ਅੱਜ ਸਾਡੇ ਨਾਲ ਇਹਦੇ ਤੇ ਚਰਚਾ ਕਰਨ ਲਈ ਤਿਆਰ ਨੇ ਸਰਦਾਰਨੀ ਜਤਿੰਦਰ ਕੌਰ ਸਿੱਧੂ ਜੀ, ਜੋ ਕਿ ਸਾਡੇ ਨਾਲ ਮੌਜੂਦ ਹੈ, ਜੋ ਕਿ ਐਕਸਪਰਟ ਨੇ ਔਰ ਅਕਸਰ ਮਾਹਰ ਨੇ, ਗੱਲਬਾਤ ਕਰਦੇ ਰਹਿੰਦੇ ਨੇ। ਤੇ ਅੱਜ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਆਖਿਰਕਾਰ ਜਾਣਾਂਗੇ ਕਿ ਕੀ ਮੁੱਦੇ ਨੇ, ਕਿਉਂਕਿ ਐਜੂਕੇਸ਼ਨਿਸਟ ਨੇ ਔਰ ਐਜੂਕੇਸ਼ਨ ਦੇ ਫੀਲਡ ਦੇ ਵਿੱਚ ਬਹੁਤ ਕੰਮ ਕਰ ਚੁੱਕੇ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਡਮ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਮੈਡਮ, ਅ, ਸਭ ਤੋਂ ਪਹਿਲਾ ਸਵਾਲ, ਕੀ ਕਾਰਨ ਹੈ ਕਿ ਇਸ ਵਾਰ ਜਿਹੜਾ ਕਿ ਪੰਜਾਬੀ ਕਹਿੰਦੇ ਜੀ ਕਿ ਦਿਲ ਕੈਨੇਡਾ 'ਚ ਵਸਦਾ ਹੈ, ਪਰ ਹੁਣ ਉਹ ਕੈਨੇਡਾ ਜਿਹੜਾ ਹੈ ਦੂਰ ਹੋਈ ਜਾ ਰਿਹਾ, ਨੌਜਵਾਨ ਜਿਹੜੇ ਨੇ ਨਹੀਂ ਜਾ ਰਹੇ, ਕੀ ਕਾਰਨ ਸਮਝਦੇ ਹੋ?
ਜੀ। ਬਿਲਕੁਲ ਸਰ, ਜੇ ਅਸੀਂ ਨੌਜਵਾਨਾਂ ਦੇ ਰੁਝਾਨ ਘਟਣ ਦੀ ਗੱਲ ਕਰੀਏ ਤਾਂ ਮੇਨਲੀ ਕੋਈ ਇੱਕ ਫੈਕਟਰ ਜ਼ਿੰਮੇਵਾਰ ਨਹੀਂ ਹੈ।
ਜੀ।
ਅਸੀਂ ਜੇ ਇਹਨੂੰ ਰੂਟ ਕਾਜ਼ ਤੋਂ ਲਈਏ, ਇੱਕ ਉਹ ਟਾਈਮ ਸੀ ਸਰ ਜਦੋਂ ਜਹਾਜ਼ ਚੜ੍ਹਨ ਵਾਲਾ ਬੰਦਾ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਸੀ ਕਿ ਮੈਂ ਜਹਾਜ਼ ਚੜ੍ਹ ਕੇ ਫੋਰਨ ਜਾ ਰਿਹਾ, ਬਟ ਉਹ ਟਾਈਮ ਬਹੁਤ ਪਿੱਛੇ ਰਹਿ ਗਿਆ। ਸਰ ਕਹਿੰਦੇ ਨਾ ਕਿ grass always looks greener on other side, ਹਮੇਸ਼ਾ ਦੂਰ ਦੇ ਢੋਲ ਸੁਹਾਵਣੇ, ਮੈਂ ਅਸੀਂ ਪੰਜਾਬੀ 'ਚ ਕਹਿ ਸਕਦੇ ਹਾਂ।
ਯਾ
ਬਾਕੀ ਜਦੋਂ ਪਹਿਲਾਂ ਪ੍ਰਵਾਸੀ ਜਾਂਦੇ ਸੀਗੇ, ਬਹੁਤ ਘੱਟ ਜਿਹੜੀ ਸੀ ਪ੍ਰਵਾਸ ਹੁੰਦਾ ਸੀ, ਲੋਕ ਜਾਂਦੇ ਸੀ, ਕੰਮ ਕਰਦੇ ਸੀ, ਉਹਨਾਂ ਨੂੰ ਕੰਮ ਮਿਲਦਾ ਸੀ। ਬਟ ਹੁਣ ਕੀ ਇਹ ਹੋ ਗਿਆ, ਇੱਕ ਭੇਡ ਚਾਲ। ਮੈਂ ਸਭ ਤੋਂ ਪਹਿਲਾਂ ਇਹ ਪੁਆਇੰਟ ਲਵਾਂਗੀ, ਇੱਕ ਭੇਡ ਚਾਲ ਹੋ ਗਈ ਹੈ। ਹਰ ਪੇਰੈਂਟ ਇਹ ਚਾਹੁੰਦਾ ਕਿ ਮੇਰਾ ਬੱਚਾ ਜਹਾਜ਼ ਤੇ ਚੜ੍ਹ ਗਿਆ, ਜੇ ਗੁਆਂਢੀ ਦਾ ਚੜ੍ਹ ਗਿਆ ਤੇ ਮੇਰਾ ਕਿਉਂ ਰਹਿ ਜਾਏ?
ਜੀ।
ਇੱਕ ਇਹ ਵੀ ਪੁਆਇੰਟ, ਇਹਨੇ ਉੱਥੇ ਜਾ ਕੇ ਇੰਨੀ ਕੁ ਜ਼ਿਆਦਾ ਬੇਰੁਜ਼ਗਾਰੀ ਕਰ ਦਿੱਤੀ ਹੈ ਫੋਰਨ ਕੰਟਰੀਜ਼ ਦੇ ਵਿੱਚ। ਇੱਕ ਪੁਆਇੰਟ ਮੈਂ ਇਹ ਸ਼ਾਰਟ 'ਚ ਦੱਸਿਆ।
ਜੀ।
ਦੂਸਰਾ ਪੁਆਇੰਟ ਇਹਦੇ ਨਾਲ ਰਿਲੇਟਡ ਇਹ ਹੈ ਕਿ ਸਾਡੇ ਬੱਚੇ ਜਦੋਂ ਇੱਥੋਂ ਬਾਹਰ ਜਾਂਦੇ ਨੇ ਸਰ, ਉਹਨਾਂ ਕੋਲ ਕੋਈ ਸਕਿੱਲ ਨਹੀਂ ਹੁੰਦੀ।
ਜੀ।
ਸਿੰਪਲ ਪਲੱਸ ਟੂ ਪਾਸ ਕੀਤੀ ਔਰ ਦੇ ਗੋ ਅਬਰੋਡ, ਜਾਂ ਗ੍ਰੈਜੂਏਸ਼ਨ ਕੀਤੀ ਔਰ ਬਾਹਰ ਚਲੇ ਗਏ। ਸਰ, ਇੱਕ ਸਕਿੱਲ ਹੋਣਾ ਬੱਚੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਅਗਰ ਤੁਹਾਡੇ ਕੋਲ ਕੋਈ ਸਕਿੱਲ ਨਹੀਂ ਹੈ ਤਾਂ ਤੁਹਾਨੂੰ ਕਿਤੇ ਵੀ ਕੰਮ ਨਹੀਂ ਮਿਲ ਸਕਦਾ, ਕਿਤੇ ਵੀ ਕੰਮ ਨਹੀਂ ਮਿਲਦਾ।
ਜੀ ਜੀ।
ਵਿਦਆਊਟ ਸਕਿੱਲ ਬੱਚੇ ਜਿਹੜੇ ਜਾਂਦੇ ਨੇ ਸਰ, ਉਹ ਉੱਥੇ ਕੰਮ ਕਰਦੇ ਨੇ ਜਿਹੜੇ ਉਹਨਾਂ ਦੇ ਲੈਵਲ ਤੋਂ ਬਿਲਕੁਲ ਬਿਲੋ ਨੇ, ਜਿਹੜੇ ਉਹ ਇੱਥੇ ਕਰ- ਆਪਣੇ ਇੰਡੀਆ 'ਚ ਕਰਨਾ ਪਸੰਦ ਨਹੀਂ ਕਰਨਗੇ। ਤੁਸੀਂ ਇੱਥੇ ਕਿਸੇ ਬੱਚੇ ਨੂੰ ਕਹਿ ਦਿਓ, ਈਵਨ ਕਿਸੇ ਮਿਡਲ ਕਲਾਸ ਬੱਚੇ ਨੂੰ ਕਹਿ ਦਿਓ ਕਿ ਤੁਸੀਂ ਕੈਫੇ ਬਾਰ 'ਚ ਕਿਸੇ 'ਚ ਕੰਮ ਕਰ ਲਾ ਜਾਂ ਕਿਸੇ ਰੈਸਟੋਰੈਂਟ 'ਚ, ਪੀਜ਼ਾ ਹੱਟ 'ਚ ਕੰਮ ਕਰ ਲਾ, I think ਮੈਨੂੰ ਨਹੀਂ ਲੱਗਦਾ ਕੋਈ ਐਗਰੀ ਹੋਏਗਾ, ਕੋਈ ਵੀ ਐਗਰੀ ਨਹੀਂ ਹੋਏਗਾ। ਬਟ ਉੱਥੇ ਸਭ ਕੁਝ ਕਰਨਾ ਪੈਂਦਾ ਸਰ।
ਪਰ ਉੱਥੇ ਜਾ ਕੇ ਸਭ ਕੁਝ ਕਰਨਾ ਪੈਂਦਾ।
ਕਿਉਂ? ਰੀਜ਼ਨ ਕੀ ਹੈ? ਦੇਖੋ, ਗਵਰਨਮੈਂਟ ਦਾ ਮੈਂ ਇਹਦੇ 'ਚ ਇਹ ਕਹਾਂਗੀ ਕਿ ਅਗਰ ਗਵਰਨਮੈਂਟ ਸਾਡੇ ਬੱਚੇ ਨੂੰ ਇਹੋ ਜਿਹੀ ਐਜੂਕੇਸ਼ਨ ਦੇਵੇ, ਇੱਥੇ ਡਿਗਰੀਜ਼ ਲੈਂਦੇ ਨੇ ਬੱਚੇ, ਡਿਪਲੋਮੇ ਕਰਦੇ ਨੇ, ਡਿਗਰੀਆਂ ਕਰਦੇ ਨੇ, but without any skill, practical ਕੁਝ ਨਹੀਂ ਹੈਗਾ, ਪ੍ਰੈਕਟੀਕਲ ਕੁਝ ਨਹੀਂ। ਸਰ, ਇੱਕ ਤੁਸੀਂ ਗ੍ਰੈਜੂਏਸ਼ਨ ਦੀ ਗੱਲ ਕਰਦੇ ਹੋ, ਗ੍ਰੈਜੂਏਸ਼ਨ ਕਰ ਲਈ ਇੱਕ ਬੱਚੇ ਨੇ, ਇੱਕ ਉਹਦੇ ਕੋਲ ਡਿਗਰੀ ਆ ਗਈ ਹੈ, ਇੱਕ ਐਕੈਡਮਿਕ ਡਿਗਰੀ ਆ ਗਈ, but what is practical in that?
ਜੀ, ਬਿਲਕੁਲ ਠੀਕ ਹੈ।
Skill skill ਦਾ ਮਤਲਬ ਤੁਸੀਂ ਹੱਥੀਂ ਕੀ ਕਰਨਾ ਚਾਹੁੰਦੇ ਹੋ।
ਪਰ ਕਾਰਨ ਕੀ ਹੈ? ਅਕਸਰ ਅਸੀਂ ਜੇਕਰ ਨੌਜਵਾਨਾਂ ਨਾਲ ਗੱਲਬਾਤ ਕਰਦੇ ਹਾਂ ਤਾਂ ਉਹ ਕਹਿੰਦੇ ਆ ਜੀ ਠੀਕ ਹੈ ਜੀ, ਇੱਥੇ ਸਾਨੂੰ ਕੰਮ ਦਾ ਮੁੱਲ ਨਹੀਂ ਪੈਂਦਾ, ਬਾਹਰ ਜਾਣੇ ਸਾਡੇ ਕੰਮ ਦਾ ਬਹੁਤ ਮੁੱਲ ਪੈਂਦਾ, ਸਾਨੂੰ ਪੂਰੀ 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 ਦਿਹਾੜੀ ਮਿਲਦੀ ਹੈ ਤੇ ਸਾਨੂੰ ਮੁੱਲ ਪੈ ਜਾਂਦਾ ਸਾਡਾ।
ਜੀ। This is also one point. This is also one point, sir. ਬੱਚੇ ਜਾਂਦੇ ਨੇ, ਮੈਂ ਕਿਹਾ ਨਾ ਕਿ ਪਹਿਲਾਂ ਕਿ ਜਿਹੜੇ ਬੱਚੇ ਇੱਥੇ ਕੰਮ ਕਰਕੇ ਰਾਜੀ ਨਹੀਂ, ਬਾਹਰ ਕੰਮ ਕਰਦੇ ਨੇ ਔਰ ਉਹਨਾਂ ਨੂੰ ਉਹਦਾ ਜਿਹੜਾ ਉਹ ਰਿਟਰਨ ਮਿਲਦਾ, ਪੈਸੇ ਮਿਲਦੇ ਨੇ। ਪਰ ਸਰ, ਜੇ ਅਸੀਂ ਗੱਲ ਵਾਪਸ ਆਉਣ ਦੀ ਕਰੀਏ ਤੇ ਵਾਪਸ ਕਿਉਂ ਆਉਂਦੇ ਨੇ? ਜੇ ਉੱਥੋਂ ਦੇ ਪੈਸੇ ਉੱਥੇ ਬੱਚੇ ਖਰਚਦੇ ਨੇ ਤੇ ਉਹਨਾਂ ਦੇ ਖਰਚੇ ਹੀ ਕੰਪਲੀਟ ਹੁੰਦੇ ਨੇ, ਹਾਰਡਲੀ ਹੈਂਡ ਟੂ ਮਾਊਥ। ਜੇ ਇੰਡੀਆ 'ਚ ਵਿੱਚ ਬੱਚਾ ਇੱਕ ਥੋੜਾ ਵੀ ਪੈਸੇ ਕਮਾ ਰਿਹਾ ਤੇ ਘੱਟੋ ਘੱਟ ਉਹਨੂੰ ਘਰ ਦਾ ਰੈਂਟ ਨਹੀਂ ਦੇਣਾ ਪੈ ਰਿਹਾ, ਉਹਦੇ ਉੱਤੇ ਕੋਈ ਜ਼ਿੰਮੇਵਾਰੀ ਨਹੀਂ ਹੈ।
ਪਰ ਕਾਰਨ ਇਹ ਫਿਰ ਰੁਝਾਨ ਕਿਵੇਂ ਘਟ ਗਿਆ? ਤੇ ਕਹਿੰਦੇ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਨਾਲ ਦੇ ਗੁਆਂਢੀ ਗਿਆ, ਮੇਰਾ ਵੀ ਜਾਣਾ, ਪਰ ਹੁਣ ਕੀ ਐਦਾਂ ਦੀ ਕਿਹੜੀ ਬਿੱਲੀ ਨਿਚ ਗਈ ਹੈ, ਕੀ ਐਦਾਂ ਦਾ ਹੋ ਗਿਆ ਜਿਸ ਕਰਕੇ ਜੀ
ਸਰ ਕੰਮ ਸਰ ਬਾਹਰ ਕੰਮ ਨਹੀਂ ਹੈ, ਬਾਹਰ ਉਹ ਕੰਮ ਹੀ ਨਹੀਂ ਰਿਹਾ ਇੰਨਾ, ਕਿਉਂਕਿ ਇੰਨੀ ਕੁ ਪਾਪੂਲੇਸ਼ਨ ਬਾਹਰ ਹੋ ਗਈ ਹੈ ਪ੍ਰਵਾਸੀਆਂ ਦੀ, ਇਮੀਗ੍ਰੈਂਟਸ ਦੀ, ਕਿ ਉੱਥੇ ਕੰਮ ਹੀ ਓਨਾ ਨਹੀਂ ਰਿਹਾ। ਸਰ, ਇੱਕ ਮੇਰੀ ਗੱਲ ਸੁਣੋ ਕਿ ਇੱਕ ਜਗ੍ਹਾ ਵਿੱਚ ਪੰਦਰਾਂ, ਇੱਕ ਇੱਕ ਕਿਸੇ ਕੰਪਨੀ ਦੇ ਵਿੱਚ ਜਾਂ ਕਿਸੇ ਜਗ੍ਹਾ 'ਚ ਪੰਦਰਾਂ ਸਟੂਡੈਂਟ ਚਾਹੀਦੇ ਨੇ ਜਾਂ ਪੰਦਰਾਂ ਚਾਹੀਦੇ ਨੇ, ਉੱਥੇ ਇੰਪਲੋਏ ਇੰਪਲੋਇਮੈਂਟ ਵਾਲੇ ਚਾਹੀਦੇ ਨੇ, ਇੰਪਲੋਇਡ ਚਾਹੀਦੇ ਨੇ ਪਰਸਨ, ਤੇ ਪੰਦਰਾਂ ਦੀ ਬਜਾਏ ਉੱਥੇ ਜੇ ਪੰਜ ਹਜ਼ਾਰ ਹੈ ਤੇ ਕਿੰਨਿਆਂ ਨੂੰ ਉਹ ਜੌਬ ਦੇ ਦੇਣਗੇ?
ਜੀ
Too much crowd is also responsible.
ਹੂੰ
ਬੱਚਿਆਂ ਨੂੰ ਉੱਥੇ ਕੰਮ ਨਹੀਂ ਮਿਲ ਰਿਹਾ, ਪੜ੍ਹ ਕੇ ਵੀ ਕਈ ਬੱਚੇ ਵਿਹਲੇ ਨੇ।
ਹੂੰ
ਬੱਚੇ ਸਰ ਫਰਸਟ੍ਰੇਸ਼ਨ 'ਚ ਨੇ, ਪੇਰੈਂਟਸ ਨੂੰ ਦੱਸਦੇ ਨਹੀਂ, ਕਈ ਬੱਚੇ ਦੇ ਪੇਰੈਂਟਸ ਨੂੰ ਵੀ ਨਹੀਂ ਦੱਸਦੇ, ਕਿਉਂਕਿ ਇੰਨਾ ਕੁ ਲੋਨ ਲੈ ਕੇ ਬੱਚੇ ਗਏ ਹੁੰਦੇ ਨੇ। ਜਦੋਂ ਬੱਚੇ ਫੋਨ ਕਰਦੇ ਨੇ ਨਾ ਔਰ ਹੈਲੋ ਕਰਦੇ ਨੇ ਤੇ ਪੇਰੈਂਟਸ ਉਹਨਾਂ ਦੀ ਹੈਲੋ ਤੋਂ ਪਛਾਣ ਲੈਂਦੇ ਨੇ ਕਿ ਸਾਡਾ ਬੱਚਾ ਕਿਸ ਕੰਡੀਸ਼ਨ 'ਚ ਹੈ ਬਾਹਰ, is he happy or not?
ਵਾਕਈ
ਔਰ ਪੇਰੈਂਟਸ ਫਿਰ ਕਹਿੰਦੇ ਨੇ ਕਿ ਪੁੱਤ ਤੂੰ ਵਾਪਸ ਆ ਜਾ ਜਾਂ ਧੀਏ ਤੂੰ ਵਾਪਸ ਆ ਜਾ, ਸਾਨੂੰ ਤੇਰੇ ਡਾਲਰ ਨਹੀਂ ਚਾਹੀਦੇ। ਸਰ, ਇਹ ਕਿਤੇ ਨਾ ਕਿਤੇ ਅਸੀਂ ਇੱਕ ਜਿਹੜਾ ਲਵ ਹੈ ਨਾ ਬੱਚਿਆਂ ਦਾ ਤੇ ਪੇਰੈਂਟਸ ਦਾ, ਆਪਣੀ ਫੈਮਿਲੀ ਦਾ, ਉਹ ਉਹ ਵੀ ਹੈਗਾ। ਜਦੋਂ ਬੱਚਾ ਉੱਥੇ ਅੱਛੇ ਅੱਛਾਈ ਦੇ ਵਿੱਚ ਨਹੀਂ ਆ, ਆਪਣੇ ਮਤਲਬ ਅੱਛੇ ਲੈਵਲ ਤੇ ਨਹੀਂ ਹੈ ਜਾਂ ਖੁਸ਼ ਨਹੀਂ ਹੈ, ਤਾਂ ਪੇਰੈਂਟਸ, ਸਰ, ਕੋਈ ਵੀ ਪੇਰੈਂਟ ਨਹੀਂ ਚਾਹੀਦਾ ਕਿ ਉਹਦਾ ਬੱਚਾ ਮਜਬੂਰੀ 'ਚ ਉੱਥੇ ਰਹੇ।
ਬਿਲਕੁਲ। ਪਰ ਇੱਥੇ ਕੰਮ ਨਹੀਂ ਹੈਗਾ ਤੇ ਬੱਚਾ ਕੀ ਕਰੇ?
ਪੇਰੈਂਟਸ ਕਹਿਣਗੇ ਕਿ ਸਰ ਮੇਰੀ ਗੱਲ ਸੁਣੋ, ਇਹ ਮੈਂ ਕਹਿ ਰਹੀ ਕਿ ਆਪਣੇ ਘਰ ਦੀ ਖਾ ਲਓ, ਕਹਿੰਦਾ ਰੋਟੀ ਘਰ ਦੀ ਖਾਈਏ ਜੀ ਭਾਵੇਂ ਬੂਟ ਪਾਲਸ਼ਾਂ ਕਰੀਏ। ਗੁਰਦਮਾ- ਗੁਰਦਾਸ ਮਾਨ ਜੀ ਦਾ ਇੱਕ ਬੜਾ ਅੱਛਾ Song ਹੈ, ਹਨਾ, ਰੋਟੀ ਘਰ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ, ਪਰ ਇਹ ਮੈਂਟੈਲਿਟੀ ਜਿਹੜੀ ਹੈ ਨਾ, ਸਾਨੂੰ ਸਾਡੀ ਜਨਰੇਸ਼ਨ ਨੂੰ, ਈਵਨ ਕਿ ਪੇਰੈਂਟਸ ਨੂੰ ਵੀ ਬੱਚਿਆਂ ਨੂੰ ਸ਼ੁਰੂ ਤੋਂ ਹੀ ਸਿਖਾਉਣਾ ਚਾਹੀਦਾ ਕਿ ਬੱਚਿਓ, ਕੰਮ ਕੋਈ ਵੱਡਾ ਛੋਟਾ ਨਹੀਂ ਹੈ। ਕਹਿੰਦੇ ਨਾ, ਆਪਣੀ ਜਿਹੜੀ ਕੁੱਲੀ ਆ ਉਹ ਕਿਸੇ ਦੇ ਮਹਿਲ ਨਾਲੋਂ ਵੀ ਜ਼ਿਆਦਾ ਵਧੀਆ ਹੁੰਦੀ ਹੈ।
ਹੂੰ ਬਿਲਕੁਲ।
ਸਰ, ਇੱਕ ਇਹ ਵੀ ਬੜਾ ਅੱਛਾ ਪੁਆਇੰਟ ਹੈ ਕਿ ਪੇਰੈਂਟਸ ਨੂੰ ਵੀ ਸਮਝ ਆ ਰਹੀ ਹੈ ਕਿ ਬੱਚਿਆਂ ਨੂੰ ਕਿਸੇ ਦੀ ਰੀਸ ਦੇ ਨਾਲ, ਕਿਸੇ ਰਿਸ਼ਤੇਦਾਰ ਦੀ ਰੀਸ ਕਰਕੇ ਜਾਂ ਕਿਸੇ ਗੁਆਂਢ ਦੀ ਰੀਸ ਕਰਕੇ ਬਾਹਰ ਨਾ ਭੇਜੋ। ਜੇ ਬੱਚਾ ਕੈਪੇਬਲ ਹੈਗਾ, ਜੇ ਉਹਦੇ ਕੋਲ ਸਕਿੱਲ ਹੈਗੀ ਹੈ, ਜੇ ਉੱਥੇ ਜਾ ਕੇ ਆਪਣੇ ਆਪ ਨੂੰ, ਕਿਉਂਕਿ ਉੱਥੇ ਜਾ ਕੇ ਸਰ ਜ਼ੀਰੋ ਤੋਂ ਸ਼ੁਰੂਆਤ ਕਰਨੀ ਪੈਂਦੀ ਹੈ ਤੁਹਾਨੂੰ।
ਜੀ।
ਬੇਸ਼ੱਕ ਇੱਥੇ ਤੁਹਾਡੇ ਮਹਿਲ ਮਾੜੀਆਂ ਬਣੇ ਨੇ, ਤੁਹਾਡਾ ਬਹੁਤ ਕੁਛ ਹੈ, ਇੱਕ ਬਿਜ਼ਨਸ ਹੈ, ਪਰ ਉੱਥੇ ਜਾ ਕੇ ਤੁਹਾਨੂੰ ਜ਼ੀਰੋ ਤੋਂ ਸਟਾਰਟ ਕਰਨਾ ਪੈਣਾ।
ਹੂੰ ਤਾਂ ਕੁਝ ਪਾਲਿਸੀ 'ਚ ਵੀ ਬਦਲਾਵ ਹੋਇਆ?
ਡੈਫੀਨੇਟਲੀ ਸਰ, ਉਹ ਵੀ ਇੱਕ ਬੜਾ ਵੱਡਾ ਰੀਜ਼ਨ ਹੈ।
ਜੀ।
ਇਹ ਤੇ ਮੈਂ ਸਟੂਡੈਂਟਸ ਦੀ ਗੱਲ ਕੀਤੀ ਨਾ ਕਿ ਸਟੂਡੈਂਟਸ ਦਾ ਮੁੱਖ ਕਿਉਂ ਮੁੜਦਾ ਵਾਪਸੀ ਲਈ।
ਜੀ।
ਜਿਹੜੀਆਂ ਗਵਰਨਮੈਂਟ ਪਾਲਿਸੀਜ਼ ਨੇ ਸਰ, ਉਧਰ ਹੁਣ ਇੰਨੀ ਕੁ ਕਰਾਊਡ ਹੋ ਗਈ ਹੈ ਕਿ ਉਹਨਾਂ ਨੇ ਵੀ ਰੂਲ ਜਿਹੜੇ ਨੇ ਸਟ੍ਰਿਕਟ ਕਰ ਦਿੱਤੇ ਨੇ। ਜਦੋਂ ਬੱਚਾ ਸਭ ਤੋਂ ਪਹਿਲਾਂ ਸਰ ਉਹਨਾਂ ਨੇ ਜਿਹੜੀ ਇਨਟੇਕ ਬਹੁਤ ਘਟਾ ਦਿੱਤੀ ਹੈ।
ਕੀ ਕੀ ਕੀਤੇ ਹੈ? ਜੀ।
ਯੂਨੀਵਰਸਿਟੀਜ਼ ਨੇ, ਕਾਲਜਿਸ ਨੇ ਬਹੁਤ ਇਨਟੇਕ ਘਟਾ ਦਿੱਤੀ। ਜਿੰਨੇ ਸਟੂਡੈਂਟਸ ਜਾਂਦੇ ਸੀ, I think ਉਹਨਾਂ ਤੋਂ ਹਾਫ ਹੀ ਕਰ ਦਿੱਤੇ ਨੇ, ਬਹੁਤ ਘਟਾ ਦਿੱਤੀ ਇਨਟੇਕ। ਫਿਰ ਸੈਕੰਡਲੀ ਉਹਨਾਂ ਨੇ ਇਹ ਕਿਹਾ ਕਿ you may come here for study and go back to your country after completing your study.
Okay.
ਉਹਨਾਂ ਨੂੰ ਵਰਕ ਪਰਮਿਟ ਦੇਣੇ ਜਿਹੜੇ ਨੇ ਔਖੇ ਕਰ ਦਿੱਤੇ ਨੇ।
ਜੀ।
ਪਹਿਲਾਂ ਇਹ ਹੁੰਦਾ ਸੀ ਕਿ ਬੱਚੇ ਨੇ ਯੂਨੀਵਰਸਿਟੀ 'ਚ ਆਪਣੀ ਡਿਗਰੀ ਜਾਂ ਡਿਪਲੋਮਾ ਕੀਤਾ, then ਉਹਨੂੰ ਸਾਲ ਦੋ ਸਾਲ ਦਾ, ਅਕੋਰਡਿੰਗ ਟੂ ਮਤਲਬ ਹਿਸ you know education, ਉਹਨੂੰ ਦੋ ਜਾਂ ਤਿੰਨ ਸਾਲ ਦਾ ਵਰਕ ਪਰਮਿਟ ਮਿਲਦਾ ਸੀ।
ਜੀ।
ਉਹਦਾ ਟਾਈਮ ਬਹੁਤ ਘਟਾ ਦਿੱਤਾ ਸਰ। ਉਸ ਵਰਕ ਪਰਮਿਟ ਦੇ ਵਿੱਚ ਵਿੱਚ ਇੱਕ ਤਾਂ ਬੱਚਾ ਉੱਥੇ ਆਪਣਾ ਪ੍ਰੈਕਟੀਕਲ ਨੌਲੇਜ, ਸਕਿੱਲ ਅਚੀਵ ਕਰਦਾ ਸੀ, ਨਾਲ ਆਪਣੀ ਪੀਆਰ ਦਾ ਅੱਗੋਂ ਕੋਈ ਜੁਗਾੜ ਕਰਦਾ ਸੀ ਕਿ ਮੈਂ ਕਿਸ ਤਰ੍ਹਾਂ ਹੁਣ ਆਪਣੀ ਪੀਆਰ ਪਾਉਣੀ ਹੈ।
ਜੀ।
ਜਦੋਂ ਸਰ ਉਹ ਇੱਕ ਟਾਈਮ ਪੀਰੀਅਡ ਘਟ ਗਿਆ ਤੇ ਬੱਚਾ ਕੀ ਕਰੇਗਾ? ਉਹਦੇ ਬਦਲੇ 'ਚ ਬੱਚਿਆਂ ਨੇ ਇਹ ਸੋਚਿਆ ਕਿ ਜਿੰਨਾ ਮੈਨੂੰ ਉੱਥੇ ਟਾਈਮ ਮਿਲਦਾ ਆਫਟਰ ਐਜੂਕੇਸ਼ਨ, ਜਿੰਨਾ ਵੀ ਮਿਲਦਾ, ਉਹਦੇ 'ਚ ਮੈਂ ਜਿੰਨੇ ਕੁ ਪੈਸੇ ਲਾ ਕੇ ਆਇਆ, ਘੱਟੋ ਘੱਟ ਓਨੇ ਕੁ ਤਾਂ ਕਮਾ ਕੇ ਵਾਪਸ ਜਾਵਾਂ।
ਬਿਲਕੁਲ, ਪਰ ਕੈਨੇਡਾ ਇਕੱਲਾ ਹੀ ਸੀਗਾ ਨਾ, ਤਾਂ ਡ੍ਰੀਮ ਕੰਟਰੀ ਸੀ ਬਣੀ ਸੀ, ਲੇਕਿਨ ਹੋਰ ਵੀ ਕੰਟਰੀਆਂ ਨੇ ਕਰ ਦਿੱਤਾ।
ਜੀ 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 ਬਿਲਕੁਲ। ਮੇਰੇ
ਉਹ ਉਹਨਾਂ ਦੀ ਸਖਤੀ ਕਰਨ ਦਾ ਕੀ ਕਾਰਨ ਹੈ? ਕਿਉਂ ਕਾਰਨ ਹੈ ਕਿ ਅੱਜ ਵਿਦੇਸ਼ਾਂ ਨੇ ਪੰਜਾਬੀਆਂ ਤੇ ਇੰਨੀ ਸਖਤੀ ਕਰ ਦਿੱਤੀ ਹੈ?
ਸਰ ਤੁਸੀਂ, ਮੇਰਾ ਪੰਜਾਬ ਮੇਰਾ ਆਪਣਾ ਦੇਸ਼ ਹੈ, ਪਰ ਕੁਝ ਕੁ ਖਾਮੀਆਂ ਸਾਡੇ ਪੰਜਾਬੀਆਂ 'ਚ ਹੈਗੀਆਂ ਨੇ ਜਿਹੜੀਆਂ ਬਾਹਰ ਜਾ ਕੇ ਵੀ ਉਹਨਾਂ ਨੇ ਉਹ ਰੱਖੀਆਂ ਨੇ ਜਾਂ ਅਡਾਪਟ ਕੀਤੀਆਂ ਨੇ, ਬਲਕਿ ਇਹਨਾਂ ਇਹ ਖਾਮੀਆਂ ਨੂੰ ਉੱਥੇ ਜਾ ਕੇ ਇੰਪਰੂਵ ਹੋਣ ਦੀ ਬਜਾਏ ਉਸ ਸੁਸਾਇਟੀ ਵਿੱਚ ਵੀ ਫੈਲਾ ਦਿੱਤਾ।
ਹੂੰ ਅਡਾਪਟ ਕੀਤੀ ਹੈ।
ਔਰ ਕਈ ਵਾਰੀ ਇਹੋ ਜਿਹੀਆਂ ਤੁਸੀਂ ਵੀ ਘਟਨਾਵਾਂ ਸੋਸ਼ਲ ਮੀਡੀਆ ਤੇ ਦੇਖਦੇ ਹੋਵੋਗੇ, ਸੁਣਦੇ ਹੋਵੋਗੇ ਇਹੋ ਜਿਹੇ ਇੰਸੀਡੈਂਟ ਜਿਹੜੇ ਕਈ ਵਾਰੀ ਸਾਡਾ ਵੀ ਸਿਰ ਸ਼ਰਮ ਨਾਲ ਨੀਵਾਂ ਹੁੰਦਾ।
ਹੂੰ ਹੂੰ
ਮੇਬੀ ਸਰ ਉਹਨਾਂ ਨੂੰ ਲੱਗਦਾ ਕਿ ਅਸੀਂ ਇਸ ਇਨਟੇਕ ਨੂੰ ਘੱਟ ਕਰੀਏ ਔਰ ਸਿਰਫ ਅਸੀਂ ਉਹਨਾਂ ਲੋਕਾਂ ਨੂੰ ਹੀ ਬੁਲਾਈਏ ਜਿਹੜੇ ਕੈਪੇਬਲ ਨੇ, ਜਿਹੜੇ ਸਾਡੀ ਸੁਸਾਇਟੀ ਵਿੱਚ ਕੁਝ ਰੋਲ ਅਦਾ ਕਰ ਸਕਣ ਉੱਥੇ ਜਾ ਕੇ, ਨਾ ਕਿ ਹੁਣ ਤੁਸੀਂ ਨਿੱਤ ਦੇਖਦੇ ਹੋ ਉੱਥੇ ਕਿਤੇ ਗੋਲੀ ਚੱਲ ਰਹੀ ਹੈ।
ਹੂੰ
ਈਵਨ ਮੈਨੂੰ ਲੱਗਦਾ ਦੂਜਾ ਪੰਜਾਬ ਬਣ ਗਿਆ ਕੈਨੇਡਾ ਦੇ ਵਿੱਚ।
ਹੂੰ
ਮੈਂ ਪੰਜਾਬ ਨੂੰ ਬੁਰਾ ਨਹੀਂ ਕਹਿ ਰਹੀ, ਪਰ ਕੁਝ ਕੁ ਲੋਕ, ਕੁਝ ਕੁ ਪੰਜਾਬੀ, ਬਲਕਿ ਇਹੋ ਜਿਹੇ ਲੋਕ ਹਰ ਹਰ ਸ਼ਹਿਰ, ਹਰ ਕੰਟਰੀ ਦੇ ਵਿੱਚ ਹੁੰਦੇ ਨੇ।
ਬਿਲਕੁਲ।
ਸਾਰੇ ਕੈਨੇਡੀਅਨ ਮਾੜੇ ਨਹੀਂ, ਸਾਰੇ ਪੰਜਾਬੀ ਮਾੜੇ ਨਹੀਂ, ਸਾਰੇ ਆਸਟ੍ਰੇਲੀਅਨ ਮਾੜੇ ਨਹੀਂ, ਪਰ ਕੁਝ ਕੁ ਹੁੰਦੇ ਨੇ ਲਾਈ ਲੱਗ ਵੀ ਕਹਿ ਸਕਦੇ ਆਪਾਂ ਕਿ ਅੱਛੀ ਚੀਜ਼ ਨਹੀਂ ਬਣਾਉਂਦੇ, ਬੁਰੀ ਚੀਜ਼ ਛੇਤੀ ਬਣਾ ਲੈਂਦੇ।
ਅੱਛਾ, ਇੱਕ ਹੋਰ ਮੇਰਾ ਸਵਾਲ ਹੈ ਕਿ ਤੁਸੀਂ ਪਲੱਸ ਟੂ ਦੇ ਬੱਚੇ ਦੀ ਗੱਲ ਕੀਤੀ, ਕੀ ਪਲੱਸ ਟੂ ਦਾ ਬੱਚਾ ਮੈਂਟਲੀ ਇੰਨਾ ਸਟਰੋਂਗ ਹੋ ਜਾਂਦਾ ਕਿ ਬਾਹਰਲੀ ਕੰਟਰੀ ਜਾ ਕੇ ਰਹਿ ਸਕੇ?
ਜੀ। ਬਿਲਕੁਲ ਵੀ ਨਹੀਂ, ਟੋਟਲੀ ਡਿਸਐਗਰੀ ਕਰਦੀ ਹੈ ਮੈਨੂੰ ਸਰ। ਇੱਕ ਪਲੱਸ ਟੂ ਦਾ ਬੱਚਾ ਕੀ ਹੈ ਸਰ, ਉਹਨੇ ਤੇ ਦੇਖਿਆ ਹੀ ਨਹੀਂ ਬਾਹਰ ਕੀ ਸਰਕਲ ਕੀ ਹੈ। ਜਦੋਂ ਬੱਚਾ ਕਾਲਜ ਜਾਂ ਯੂਨੀਵਰਸਿਟੀ ਜਾਂਦਾ, ਉਹ ਥੋੜਾ ਜਿਹਾ ਆਊਟਸਪੋਕਨ ਹੁੰਦਾ, ਉਹਨੂੰ ਥੋੜਾ ਜਿਹਾ ਸਕੋਪ ਮਿਲਦਾ ਹੈ ਬਾਹਰ, ਥੋੜੀ ਇੰਡੀਪੈਂਡੈਂਸ ਮਿਲਦੀ ਹੈ, ਕਿਉਂਕਿ ਸਕੂਲ 'ਚ ਬੱਚਾ ਇੱਕ ਡਿਸਪਲਿਨ 'ਚ, ਇੱਕ ਕੰਟਰੋਲ 'ਚ ਰਹਿੰਦਾ। ਜਦੋਂ ਉਹ ਕਾਲਜ ਜਾਂਦਾ, ਯੂਨੀਵਰਸਿਟੀ ਜਾਂਦਾ, ਉਹਨੂੰ ਥੋੜੀ ਜਿਹੀ ਖੁੱਲ੍ਹ ਮਿਲਦੀ ਹੈ। ਤੇ ਜੇ ਉਹ ਖੁੱਲ੍ਹ ਸਿੱਧੀ ਉਹਨੂੰ ਅਬਰੋਡ ਜਾ ਕੇ ਮਿਲੇਗੀ, ਪਲੱਸ ਟੂ ਦੇ ਬਾਅਦ ਅਬਰੋਡ, ਤੇ ਸਰ ਤੁਸੀਂ ਸੋਚੋ ਫਿਰ ਜਿਹੜਾ ਬੱਚਾ ਇੱਕ ਘਰੋਂ ਜਿਹਨੂੰ ਸਵੇਰੇ ਚਾਹ ਦਾ ਕੱਪ ਮਿਲਦਾ ਹੈ ਤੇ ਮੰਮੀ ਉਹਨੂੰ ਉਠਾਉਂਦੀ ਹੈ, ਉਹ ਬੱਚਾ ਆਫਟਰ ਪਲੱਸ ਟੂ ਬਾਹਰ ਜਾ ਕੇ ਕਿਵੇਂ ਮੈਨੇਜ ਕਰੇਗਾ? ਜਦੋਂ ਅਸੀਂ ਜਹਾਜ਼ ਤੇ ਬੱਚੇ ਨੂੰ ਬਿਠਾਉਂਦੇ ਆ ਜਾਂ ਬੱਚਾ ਚੜ੍ਹਦਾ ਤੇ ਸੈਲਫੀਆਂ ਲੈਂਦਾ ਕਿ ਮੈਂ ਚੜ੍ਹ ਗਿਆ, ਆਪਾਂ ਸਟੇਟਸ ਪਾ ਦਿੰਦੇ ਆ।
ਹੂੰ
ਜਦੋਂ ਉਹ ਜਹਾਜ਼ ਲੈਂਡ ਕਰਦਾ ਸਰ ਦੂਸਰੇ ਕੰਟਰੀ ਜਾ ਕੇ, ਉੱਥੇ ਏਅਰਪੋਰਟ ਤੇ ਦੇਖਿਓ, ਕੋਈ ਉਹਨੂੰ ਆਪਣਾ ਨਹੀਂ ਨਜ਼ਰ ਆਉਂਦਾ ਉੱਥੇ।
ਬਿਲਕੁਲ
ਉੱਥੇ ਪੈਰ ਲਗਾਉਂਦੇ ਸਰ ਉਹਦੇ ਇੱਕ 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 ਵਾਰੀ ਉਹਦਾ ਉਹ ਸਿਰ ਝਟਕਦਾ ਕਿ ਮੈਂ ਕਿੱਥੇ ਆ ਗਿਆ।
ਮੈਂਟਲੀ ਨਹੀਂ ਪ੍ਰਿਪੇਅਰ ਹੁੰਦਾ।
ਬਿਲਕੁਲ।
ਤਾਂ ਇੱਕ ਪਾਸੇ ਸਰਕਾਰਾਂ ਕਹਿ ਰਹੀਆਂ ਜੀ ਸਾਡੀ ਬੜੀਆਂ ਹਿਕਮਤ ਅਮਲੀ, ਸਾਡਾ ਬਹੁਤ ਚੰਗੇ ਕੰਮ ਨੇ ਕਿ ਅਸੀਂ ਬੱਚਿਆਂ ਨੂੰ ਇਹਦਾ ਇਨਫਰਾਸਟ੍ਰਕਚਰ ਦੇ ਦਿੱਤਾ ਤੇ ਜਿਹੜਾ ਬੱਚੇ ਹੁਣ ਇੱਥੇ ਰਹਿਣਾ ਸ਼ੁਰੂ ਹੋ ਗਏ ਆ।
ਜੀ ਜੀ ਜੀ।
ਸਰਕਾਰ ਤੇ ਆਪਣਾ ਇਹੋ ਹੀ ਆਪਣਾ ਐਡਵਾਂਟੇਜ ਦੱਸ ਰਹੀ ਹੈ ਇਸ ਚੀਜ਼ ਨੂੰ।
ਸਰ, ਐਡਵਾਂਟੇਜ ਸਰਕਾਰੀ ਗੱਲਾਂ ਦੀ ਜੇ ਗੱਲ ਕਰ ਲਈਏ, ਮੈਂ ਕਿਸੇ ਖਾਸ ਪੋਲੀਟੀਕਲ ਪਾਰਟੀ ਦੀ ਗੱਲ ਨਹੀਂ ਕਰਦੀ।
ਜੀ ਬਿਲਕੁਲ, ਅਸੀਂ ਪਾਰਟੀਕੂਲਰ ਕਿਸੇ ਪਾਰਟੀ ਦੀ ਗੱਲ ਨਹੀਂ ਕਰ ਰਹੇ
ਹਾਂ, just we are talking about education. ਇੱਥੇ ਬੜੇ ਬੜੇ ਵੱਡੇ ਕਾਲਜਸ ਨੇ ਇੰਡੀਆ ਦੇ ਵਿੱਚ, ਯੂਨੀਵਰਸਿਟੀਜ਼ ਨੇ ਸਰ, ਆਈਆਈਟੀ, ਆਈਆਈਐਮ ਦੇ ਐਂਟਰੈਂਸ ਟੈਸਟ ਹੁੰਦੇ ਨੇ। ਸਰ, ਤੁਸੀਂ ਦੇਖਿਆ ਕਿ ਕਈ ਬੱਚੇ ਜਿਹੜੇ ਦੋ ਤਿੰਨ ਵਾਰ ਟਰਾਈ ਕਰਨ ਦੇ ਬਾਅਦ ਸਿਰਫ ਮਾਈਨਸ ਪੁਆਇੰਟ ਤੋਂ ਰਹਿ ਜਾਂਦੇ ਨੇ, ਉਹ ਸੁਸਾਈਡ ਕਰਦੇ ਨੇ।
ਜੀ।
ਇੰਨਾ ਕੁ ਪ੍ਰੈਸ਼ਰ ਹੈ ਇੰਡੀਆ ਦੇ ਵਿੱਚ ਇਹਨਾਂ ਚੀਜ਼ਾਂ ਦਾ। ਪੇਰੈਂਟਸ ਇੰਨਾ ਪ੍ਰੈਸ਼ਰ ਦਿੰਦੇ ਨੇ ਬੱਚਿਆਂ ਨੂੰ ਵੀ ਇਹ ਕਿ ਮੈਂ ਇੱਥੇ ਐਡਮਿਸ਼ਨ ਲੈਣੀ ਹੈ, ਨਹੀਂ ਤੇ ਮੇਰਾ ਸਭ ਕੁਝ ਖਤਮ ਹੈ। ਬਾਕੀ ਜੇ ਉਹ ਐਡਮਿਸ਼ਨ ਮਿਲਦੀ ਹੈ ਤੇ ਕਿੰਨੇ ਪਰਸੈਂਟ ਬੱਚਿਆਂ ਨੂੰ ਮਿਲਦੀ ਹੈ ਦੱਸੋ? ਜੇ ਪੰਦਰਾਂ ਸੀਟਾਂ ਨੇ ਤੇ ਪੰਜਾਹ ਹਜ਼ਾਰ ਬੱਚਾ ਟੈਸਟ ਦੇ ਰਿਹਾ, ਕਿੰਨੇ ਬੱਚੇ ਉੱਥੇ, ਕਿੰਨਿਆਂ ਨੂੰ ਐਡਮਿਸ਼ਨ ਮਿਲ ਜਾਏਗੀ ਸਰ? ਮੋਰਓਵਰ ਇੰਨੇ ਇੰਨੇ ਵੱਡੇ ਕਾਲਜ, ਯੂਨੀਵਰਸਿਟੀਆਂ ਬਣਾਉਣ ਨਾਲ ਕੁਝ ਨਹੀਂ ਹੋਣਾ ਸਰ। ਉਹਨਾਂ ਦੇ ਵਿੱਚ ਉਹਨਾਂ ਸਟਾਫ ਰੱਖੋ। ਇੱਕ ਸਟੂਡੈਂਟ ਦੇ ਪਿੱਛੇ ਕਿੰਨੀ, ਇੱਕ ਟੀਚਰ ਦੇ ਪਿੱਛੇ ਕਿੰਨੀ ਰੇਸ਼ੋ ਹੈ ਸਟੂਡੈਂਟਸ ਦੀ, ਉਹ ਦੇਖੋ। ਪੰਜਾਹ ਬੱਚਿਆਂ ਨੂੰ ਇੱਕ ਟੀਚਰ ਨਹੀਂ, ਪੰਦਰਾਂ ਬੱਚਿਆਂ ਵਾਸਤੇ ਇੱਕ ਟੀਚਰ ਹੋਏ, ਉਹਨਾਂ ਨੂੰ ਪ੍ਰੋਪਰ ਐਜੂਕੇਸ਼ਨ ਮਿਲੇ।
ਪਰ ਫਿਰ ਇਹਦਾ ਹੱਲ ਕੀ ਹੈ? ਕੀ ਤੁਸੀਂ ਐਜ਼ ਏ ਐਜੂਕੇਸ਼ਨਲਿਸਟ ਇਹਦਾ ਕੀ ਹੱਲ ਸਮਝਦੇ ਹੋ?
ਸਰ, ਗਵਰਨਮੈਂਟਸ ਵੀ ਰਿਸਪੌਂਸਿਬਲ ਹੈ। ਗਵਰਨਮੈਂਟ ਨੂੰ ਇਸ ਕਰਕੇ ਰਿਸਪੌਂਸਿਬਲ ਕਵਾਂਗੀ ਕਿ ਬੱਚਿਆਂ ਨੂੰ ਐਜੂਕੇਸ਼ਨ ਉਹ ਪ੍ਰੋਵਾਈਡ ਕਰੋ ਜਿਹੜੀ ਉਹਨਾਂ ਨੂੰ ਕੋਈ ਸਕਿੱਲ ਮਿਲੇ ਤੇ ਬੱਚੇ ਆਪਣੇ ਪੈਰਾਂ ਤੇ ਖੜੇ ਹੋ ਸਕਣ। ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਉਹਨਾਂ ਨੂੰ ਪ੍ਰੈਕਟੀਕਲ ਨੌਲੇਜ ਹੋਏ। ਸਿਰਫ ਅਕੈਡਮਿਕ ਡਿਗਰੀ ਜਾਂ ਕਿ ਕਾਗਜ਼ੀ ਡਿਗਰੀਆਂ ਦੇ ਕੇ ਸਰ ਉਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ। ਮੋਰਓਵਰ ਪੇਰੈਂਟਸ ਜਿਹੜੇ ਆ, ਉਹ ਵੀ ਪੇਰੈਂਟਸ ਬੱਚਿਆਂ ਨੂੰ ਇਸ ਵਾਸਤੇ ਸਮਝਣ ਕਿ ਬੱਚਿਓ, ਅਗਰ ਤੁਸੀਂ ਐਜੂਕੇਸ਼ਨ ਲੈ ਲਈ ਹੈ, ਕੋਈ ਡਿਗਰੀ ਲੈ ਲਈ ਹੈ, ਤੇ ਜ਼ਰੂਰੀ ਨਹੀਂ ਕਿ ਤੁਸੀਂ ਅਫਸਰ ਹੀ ਲੱਗਣਾ। ਤੁਸੀਂ ਆਪਣਾ, ਜੇ ਤੁਹਾਡੇ ਫਾਦਰ ਕੋਈ ਬਿਜ਼ਨਸ ਕਰ ਰਹੇ ਨੇ, ਕੋਈ ਕੋਈ ਆਪਣੇ ਜ਼ਿਮੀਂਦਾਰੀ ਨਾਲ ਰਿਲੇਟਡ ਬੰਦਾ ਹੈ, ਕੋਈ ਆਪਣੇ ਉਹਦੇ ਨਾਲ ਰਿਲੇਟਡ ਬਿਜ਼ਨਸ ਖੋਲ ਸਕਦਾ।
ਅੱਛਾ, ਇੱਕ ਸਰਕਾਰ ਵਰਡ ਦੇ ਰਹੀ ਹੈ reverse migration.
ਜੀ।
ਕੀ ਸਮਝਦੇ reverse migration ਹੋਈ ਹੈ? ਕਿਉਂਕਿ ਰਿਵਰਸ ਨਹੀਂ ਹੋਈ, ਬੱਚੇ ਜਾਣਾ ਬੰਦ ਜ਼ਰੂਰ ਹੋਏ ਨੇ, ਇਹਦੇ 'ਚ ਅਸੀਂ ਮੰਨ ਲੈਂਦੇ ਹਾਂ।
ਜੀ।
ਕੀ reverse migration ਹੋਈ ਹੈ?
ਸਰ, reverse migration ਚ ਮੈਂ ਇਹ ਕਹੂੰਗੀ ਕਿ ਜੇ ਮੈਂ ਲੈ ਕੇ ਚੱਲਾਂ ਨਾ, ਤੀਹ ਪਰਸੈਂਟ ਬੱਚੇ ਵਾਪਸ ਆਏ ਨੇ ਜਾਂ ਆ ਆ ਰਹੇ ਨੇ, ਤੀਹ ਪਰਸੈਂਟ। I think ਚਾਲੀ ਤੋਂ ਪੰਜਾਹ ਪਰਸੈਂਟ ਇਹ ਕਨਫਿਊਜ਼ ਨੇ ਕਿ ਅਸੀਂ ਵਾਪਸ ਇੰਡੀਆ ਜਾਈਏ ਕਿ ਨਾ ਜਾਈਏ।
ਜੀ।
ਬਾਕੀ ਜਿਹੜੇ ਬਚ ਗਏ ਵੀਹ ਜਾਂ ਤੀਹ ਪਰਸੈਂਟ ਸਰ, ਉਹ ਇਹੋ ਜਿਹੇ ਬੱਚੇ ਨੇ ਜਿਨ੍ਹਾਂ ਨੇ ਬਾਹਰ ਜਾ ਕੇ ਸਟਰਗਲ ਕਰ ਲਿਆ, ਆਪਣੀ ਐਜੂਕੇਸ਼ਨ ਪੂਰੀ ਕੀਤੀ ਹੈ ਤੇ ਉਹ ਬੜੇ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਬਾਹਰ ਸੈੱਟ ਹੋ ਜਾਵਾਂਗੇ।
ਆਪਣੀ ਪੀਆਰ ਲਵਾਂਗੇ ਤੇ ਅਸੀਂ ਵਧੀਆ ਉੱਥੇ ਸਕਸੈਸਫੁਲ ਹੋਵਾਂਗੇ। ਉਹ ਮਤਲਬ ਆਪਣਾ ਜਿਹੜਾ ਨਾ ਤਨ ਮਨ ਦੇ ਨਾਲ ਉੱਥੇ ਉਹ ਪੂਰੇ ਜ਼ੋਰੋ ਸ਼ੋਰ ਨਾਲ ਲੱਗਿਆ ਕਿ ਅਸੀਂ ਹਿੰਮਤ ਨਹੀਂ ਹਾਰਨੀ, ਮੁੜ ਕੇ ਨਹੀਂ ਦੇਖਣਾ ਜਦ ਤੱਕ ਆਪਾਂ ਉੱਥੇ ਸੈੱਟ ਨਹੀਂ ਹੋ ਜਾਂਦੇ।
ਜੀ।
ਕੁਝ ਪਰਸੈਂਟ ਵਾਪਸ ਆ ਗਏ ਨੇ, ਕੁਝ ਪਰਸੈਂਟ ਮਤਲਬ ਕਨਫਿਊਜ਼ ਨੇ ਕਿ ਜਾਈਏ ਕਿ ਨਾ ਜਾਈਏ, ਬਾਕੀ ਸਕਸੈਸਫੁਲ ਨੇ।
ਹੂੰ ਬਾਕੀ ਸਕਸੈਸਫੁਲ ਨੇ, ਤੇ ਉਹਨੂੰ ਸਰਕਾਰ reverse migration ਦਾ ਨਾਂ ਦੇ ਰਹੀ ਹੈ।
ਜੀ ਬਿਲਕੁਲ। ਬਾਕੀ ਇੱਕ ਗੱਲ ਹੋਰ ਸਰ, ਇਹ ਚੀਜ਼ਾਂ ਪਹਿਲਾਂ ਵੀ ਹੁੰਦੀਆਂ ਸੀ, ਪਹਿਲਾਂ ਵੀ ਲੋਕ ਜਾਂਦੇ ਸੀ, ਵਾਪਸ ਵੀ ਆਉਂਦੇ ਸੀ, ਬੇਸ਼ੱਕ ਥੋੜੀ ਮਾਤਰਾ ਜਾਂਦੇ ਸੀ, ਪਰ ਇਹ ਚੀਜ਼ਾਂ ਹਾਈਲਾਈਟਡ ਤਾਂ ਨੇ ਕਿਉਂਕਿ ਸੋਸ਼ਲ ਮੀਡੀਆ ਤੇ ਅੱਜ ਕਿਤੇ ਵੀ ਕੋਈ ਚੀਜ਼ ਹੁੰਦੀ ਹੈ, ਸਾਡੇ ਤੱਕ ਪਹੁੰਚਦੀ ਹੈ, ਮੰਨਦੇ ਹੋ ਨਾ?
ਹੂੰ
ਇਹ ਚੀਜ਼ਾਂ ਪਹਿਲਾਂ ਵੀ ਸੀਗੀਆਂ, ਪਹਿਲਾਂ ਵੀ migration ਹੁੰਦੀ ਸੀ, ਲੋਕ ਵਾਪਸ ਆਉਂਦੇ ਸੀ। ਕੁਝ ਲੋਕਾਂ ਨੂੰ ਇਹ ਲੱਗਦਾ ਕਿ ਹਾਂ ਗਏ ਆਪਾਂ, ਦਸ ਬਾਰਾਂ ਸਾਲ ਮਿਹਨਤ ਕੀਤੀ ਹੈ, ਆਪਾਂ ਹੋਮ ਕੰਟਰੀ ਚੱਲੀਏ, ਪਰ ਅਸੀਂ ਇਹ ਨਹੀਂ ਕਹਿ ਸਕਦੇ ਕਿ this is totally reverse migration। ਨਹੀਂ, I not agree, ਨਹੀਂ ਨਹੀਂ, ਬਿਲਕੁਲ ਨਹੀਂ।
okay, reverse migration ਨਹੀਂ ਹੋਈ, reverse migration ਨਹੀਂ ਹੋ ਰਹੀ। ਬਿਲਕੁਲ। ਤਾਂ ਮੈਡਮ, ਹੁਣ ਤੁਸੀਂ, ਮੈਂ ਚਾਹਾਂਗਾ ਕਿ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਬੱਚੇ ਇੱਥੇ ਪੜ੍ਹ ਰਹੇ ਨੇ ਜਾਂ ਜਿਹੜੇ ਇਸ ਸਟਰਗਲ 'ਚ ਨੇ ਕਿ ਅਸੀਂ ਬਾਹਰ ਜਾਣਾ, ਜਾਂ ਤੀਸਰਾ ਪੁਆਇੰਟ ਹੈ ਕਿ ਜਿਹੜੇ ਉੱਥੇ ਸਟਰਗਲ ਕਰ ਰਹੇ ਨੇ ਉਹਨਾਂ ਵਾਸਤੇ ਇੱਕ ਤੁਸੀਂ ਐਜ਼ ਐਕਸਪਰਟ ਓਪੀਨੀਅਨ ਕੀ ਸੁਨੇਹਾ ਦੇਣਾ ਚਾਹੋਗੇ?
ਜੀ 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 ਜੀ। ਸਰ, ਮੇਰਾ ਬੱਚਿਆਂ ਵਾਸਤੇ, ਅੱਜ ਦੀ ਜਨਰੇਸ਼ਨ ਵਾਸਤੇ ਇਹੀ ਸੁਜੈਸ਼ਨ ਹੈ ਕਿ ਪਹਿਲਾਂ ਜਿਹੜੇ ਬੱਚੇ ਪੜ੍ਹ ਰਹੇ ਨੇ, ਬੱਚਿਓ ਪੜ੍ਹੋ, ਦਿਲ ਲਗਾ ਕੇ ਪੜ੍ਹੋ, ਆਪਣੀ ਹਾਈ ਸਕੋਰ ਰੱਖੋ।
ਹੂੰ
ਅਗਰ ਤੁਸੀਂ ਇੱਥੇ ਕੈਪੇਬਲ ਹੁੰਦੇ ਹੋ ਕਿਸੇ ਜੌਬ ਦੇ ਵਿੱਚ, ਤੁਹਾਨੂੰ ਲੱਗਦਾ ਹੈ, ਤੇ ਪਹਿਲਾਂ ਸਭ ਪਹਿਲ ਤੇ ਆਪਣਾ ਕੰਟਰੀ ਨੂੰ ਨਾ ਛੱਡੋ, ਸਭ ਤੋਂ ਪਹਿਲਾਂ ਤਾਂ ਇੱਥੇ ਹੀ ਕੋਸ਼ਿਸ਼ ਕਰੋ।
ਹੂੰ ਪੰਜਾਬ ਨੂੰ ਲੋੜ ਆ ਬੱਚਿਆਂ ਦੀ।
ਬਿਲਕੁਲ, ਡੈਫੀਨੇਟਲੀ ਲੋੜ ਹੈ ਸਰ, ਸਾਡੀ ਸਾਰੀ ਜਨਰੇਸ਼ਨ ਅਬਰੋਡ ਜਾ ਰਹੀ ਹੈ। ਤੁਹਾਨੂੰ ਸਭ ਪਤਾ ਹੈ ਕਿ ਇੱਥੇ ਤੁਸੀਂ ਘਰਾਂ ਘਰਾਂ ਜਾਂਦੇ ਹੋ, ਇੰਨੇ ਇੰਨੇ ਵੱਡੀਆਂ ਕੋਠੀਆਂ ਮਹਿਲ ਪਏ ਨੇ, ਪਰ I think ਮੈਨੂੰ ਲੱਗਦਾ ਕਿ ਦੋ ਦੋ ਚਾਰ ਚਾਰ ਪੇਰੈਂਟਸ ਬੈਠੇ ਨੇ ਘਰ 'ਚ, ਬੱਚੇ ਅਬਰੋਡ ਨੇ।
ਜੀ
ਸੈਕੰਡਲੀ, ਜਿਹੜੇ ਬੱਚੇ ਗਏ ਨੇ, ਜੇ ਤੁਸੀਂ ਜਾਣਾ ਹੈ ਤਾਂ ਕੋਈ ਨਾ ਕੋਈ ਸਕਿੱਲ ਲੈ ਕੇ ਜਾਓ ਕਿ ਤੁਸੀਂ ਉੱਥੇ ਜਾ ਕੇ ਘੱਟੋ ਘੱਟ ਕੋਈ ਕੰਮ ਕਰ ਸਕੋ। ਹੁਣ ਤੁਸੀਂ ਦੇਖੋ ਸਰ, ਇੱਥੇ ਇੱਕ ਜਿਹੜਾ ਹੈਗਾ ਸਲੂਨ ਵਾਲਾ ਇਨਸਾਨ ਜਾਂ ਬਿਊਟੀਸ਼ੀਅਨ ਦੀ ਛੋਟੇ ਛੋਟੇ ਕੋਰਸਿਸ ਨੇ, ਉਹ ਇੱਥੇ ਕੋਈ ਮਾਇਨੇ ਨਹੀਂ ਰੱਖਦੇ, ਪਰ ਬਾਹਰ ਉਹ ਜਾ ਕੇ ਜਿਹੜੇ ਡਾਕਟਰਸ ਤੋਂ ਵੱਧ ਕਮਾਈ ਕਰ ਰਹੇ ਆ।
ਬਿਲਕੁਲ।
ਇੱਕ ਮੋਟਰ ਮਕੈਨਿਕ ਦੀ ਗੱਲ ਕਰ ਲਓ, ਬਾਹਰ ਬਹੁਤ ਕਮਾਈ ਕਰ ਰਹੇ sir, that is a skill।
ਹੂੰ
ਪਰ ਅਸੀਂ ਇੱਥੇ ਉਹਨੂੰ ਸਮਝਦੇ ਕਿ ਨਹੀਂ, ਇਹ ਇਹ ਕੋਈ ਕੰਮ ਹੈ। ਤੁਸੀਂ ਜਾਣਾ ਹੈ, ਛੋਟੀ ਮੋਟੀ ਕੋਈ ਸਕਿੱਲ ਲੈ ਕੇ ਜਾਓ। ਤੇ ਜਿਹੜੇ ਉੱਥੇ ਜਾ ਕੇ ਕੁਝ ਫਰਸਟ੍ਰੇਟਡ ਨੇ, ਸਭ ਤੋਂ ਪਹਿਲਾਂ ਤੇ ਉਹ ਆਪਣੇ ਪੇਰੈਂਟਸ ਨਾਲ ਕੰਟੈਕਟ ਕਰਨ, ਕਿਉਂਕਿ ਔਲਾਦ ਤੋਂ ਵੱਡੀ ਕੋਈ ਚੀਜ਼ ਨਹੀਂ ਹੈ।
ਜੀ।
ਆਪਣੇ ਬੱਚੇ ਨੂੰ ਸਟ੍ਰੈਸ ਨਾ ਦਿਓ, ਸਟ੍ਰੈਸ 'ਚ ਨਾ ਰਹਿਣ ਦਿਓ। ਅਗਰ ਤਾਂ ਉੱਥੇ ਆਪਣੇ ਆਪ ਨੂੰ ਕੈਰੀ ਕਰ ਸਕਦਾ, ਉਹਨੂੰ ਸਪੋਰਟ ਕਰੋ, ਮੈਕਸਿਮਮ ਸਪੋਰਟ ਕਰੋ। ਅਗਰ ਕਰ ਸਕਦਾ, ਵੈਲ ਐਂਡ ਗੁੱਡ, ਨਹੀਂ ਤੇ ਫਿਰ ਉਹਨੂੰ ਚੁੱਪ ਕਰਕੇ ਆਪਣੇ ਕੋਲ ਬੁਲਾਓ, ਇਸ ਤੋਂ ਪਹਿਲਾਂ ਕਿ ਉਹ ਕੋਈ ਗਲਤ ਕਦਮ ਚੁੱਕੇ।
ਕਈ ਵਾਰ ਸੁਣਿਆ ਤੇ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਬੱਚੇ ਆਪਣੀ ਜ਼ਿੰਦਗੀ ਛੱਡ ਦਿੰਦੇ ਨੇ?
ਸਰ, ਉਹਦਾ ਰੀਜ਼ਨ ਇਹ ਹੈ ਕਿ ਪੇਰੈਂਟਸ ਜਿਹੜੇ ਨੇ ਨਾ, ਈਵਨ ਜਿਹੜੇ ਫਾਈਨੈਂਸ਼ੀਅਲੀ ਮੈਂ ਗੱਲ ਕਰਦੀ ਆ, ਵਿਚਾਰੇ ਬੜੇ ਆਪਾਂ ਪੂਅਰ ਲੈ ਸਕਦੇ ਹਾਂ ਕਿ ਫਾਈਨੈਂਸ਼ੀਅਲੀ ਜਿਹੜੇ ਨਹੀਂ ਇੰਨੇ ਸੋਲਿਡ ਹੁੰਦੇ, ਉਹ ਬੱਚੇ ਲੋਨ ਲੈ ਕੇ ਜਾਂ ਪੇਰੈਂਟਸ ਆਪਣਾ ਘਰ ਤੱਕ ਵੇਚ ਕੇ ਬਾਹਰ ਭੇਜਦੇ ਨੇ। ਜਦੋਂ ਬੱਚਾ ਉੱਥੇ ਜਾਂਦਾ ਹੈ ਤੇ ਦੋ ਚਾਰ ਛੇ ਮਹੀਨਿਆਂ 'ਚ ਪੇਰੈਂਟਸ ਨੂੰ ਇਹ ਐਕਸਪੈਕਟੇਸ਼ਨ ਹੁੰਦੀ ਆ ਕਿ ਸਾਡਾ ਬੱਚਾ ਸਾਨੂੰ ਪੈਸੇ ਵਾਪਸ ਕਰ ਲਏਗਾ, ਅਸੀਂ ਲੋਨ ਉਤਾਰਾਂਗੇ ਜਾਂ ਕੁਝ ਕਰਾਂਗੇ। ਜਦੋਂ ਬੱਚਾ ਆਪਣੇ ਪੇਰੈਂਟਸ ਦੀਆਂ ਇਹ ਗੱਲਾਂ ਤੇ ਪੂਰਾ ਨਹੀਂ ਉਤਰਦਾ, ਉਹ ਬੱਚਾ ਪੇਰੈਂਟਸ ਨੂੰ ਦੱਸਦਾ ਵੀ ਨਹੀਂ ਹੈ। ਔਰ ਉੱਥੇ ਵੀ ਉਹ ਕਈ ਵਾਰੀ ਬੱਚਿਆਂ ਨੂੰ ਭੁੱਖੇ ਆਪਣੀਆਂ ਕਾਰਾਂ ਦੇ ਵਿੱਚ ਸੌਣਾ ਪੈਂਦਾ ਸਰ, ਔਰ ਬੱਚਾ ਫਿਰ ਫਰਸਟ੍ਰੇਸ਼ਨ ਦੇ ਵਿੱਚ ਇਹੋ ਜਿਹਾ ਕਦਮ ਚੁੱਕਦਾ, ਕਿਉਂਕਿ ਸਰ ਯਾਰ ਵੀ ਦੋ ਯਾਰ ਦੋਸਤ ਵੀ ਨਹੀਂ ਪੁੱਛਦੇ ਉੱਥੇ, ਆਪਣੇ ਰਿਸ਼ਤੇਦਾਰ ਵੀ ਨਹੀਂ ਪੁੱਛਦੇ, ਕੋਈ ਨਹੀਂ ਪੁੱਛਦਾ ਸਰ।
ਬਿਲਕੁਲ। ਨਹੀਂ ਪੁੱਛਦੇ।
ਫਰਸਟ੍ਰੇਸ਼ਨ ਦਾ ਰੀਜ਼ਨ ਹੀ ਇਹੀ ਹੈ ਕਿ ਉੱਥੇ ਲੱਗਦਾ ਕਿ ਮੈਂ ਇਸ ਦੁਨੀਆ 'ਚ ਇਕੱਲਾ ਹਾਂ ਬਸ।
ਤੇ ਕਈ ਵਾਰ ਇਸ ਤਰ੍ਹਾਂ ਦੇ ਫਿਰ ਕੰਮ
ਮੋਸਟਲੀ ਹੁੰਦਾ ਸਰ, ਅਸੀਂ ਨਿਊਜ਼ 'ਚ ਪੜ੍ਹਦੇ ਹਾਂ, ਬਹੁਤ ਵਾਰ ਹੁੰਦਾ।
ਹੂੰ
ਔਰ ਇਹ ਸਭ ਤੋਂ ਜ਼ਿਆਦਾ ਇੱਕ ਦੁਖਦ ਪਹਿਲੂ ਹੈ ਇਸ ਚੀਜ਼ ਦਾ, ਪ੍ਰਵਾਸ ਦਾ।
ਪੈਸਾ ਵੀ ਗਿਆ, ਬੱਚਾ ਵੀ ਗਿਆ।
ਬੱਚਾ ਵੀ ਗਿਆ, ਪੈਸਾ ਵੀ ਗਿਆ।
ਸੁਨੇਹਾ ਕੀ ਹੈ ਲੋਕਾਂ ਨੂੰ?
ਸੁਨੇਹਾ ਇਹੀ ਹੈ ਕਿ ਜੇ ਤੁਹਾਡੇ ਕੋਲ ਸਕਿੱਲ ਆ, ਜੇ ਤੁਸੀਂ ਤੁਹਾਡੀ ਫੈਮਿਲੀ ਤੁਹਾਨੂੰ ਸਪੋਰਟ ਕਰਦੀ ਆ, ਜੇ ਤੁਸੀਂ ਉੱਥੇ ਜਾ ਕੇ ਸਟਰਗਲ, ਇਸ ਚੀਜ਼ ਨੂੰ ਲੈ ਕੇ ਚੱਲੋ ਕਿ ਸਟਰਗਲ ਹੈਗਾ ਜੇ, ਜ਼ੀਰੋ ਤੋਂ ਤੁਹਾਨੂੰ ਸਟਾਰਟ ਕਰਨਾ ਪੈਣਾ ਜੇ, ਕੋਈ ਮਾਂ-ਬਾਪ ਨਹੀਂ ਜੇ ਉੱਥੇ, ਕੋਈ ਯਾਰ ਦੋਸਤ ਨਹੀਂ ਜੇ, ਆਪਣੇ ਪਰ ਲਾਉਣੇ ਪੈਣੇ ਆ। ਪਰਾਂ ਨੂੰ ਪ੍ਰਵਾਸ ਦੇਣ ਲਈ ਤੁਹਾਨੂੰ ਆਪਣੇ ਪਰਾਂ 'ਚ ਤਾਕਤ ਬਣਾਉਣੀ ਪੈਣੀ ਆ। ਉਹ ਚੀਜ਼ ਨੂੰ ਪ੍ਰਿਪੇਅਰ ਕਰਕੇ ਚੱਲੋ, ਮਜ਼ਬੂਤ ਹੋ ਕੇ ਚੱਲੋ ਬੱਚਿਓ, ਤਾਂ ਹੀ ਸਕਸੈਸਫੁਲ ਹੋ।
ਸ਼ੁਕਰੀਆ, ਬਹੁਤ ਸ਼ੁਕਰੀਆ ਜੀ। ਤਾਂ ਇਹ ਸਨ ਜਤਿੰਦਰ ਕੌਰ ਸਿੱਧੂ, ਜਿਨ੍ਹਾਂ ਨਾਲ ਅੱਜ ਅਸੀਂ ਗੱਲਬਾਤ ਕੀਤੀ ਹੈ ਔਰ ਖਾਸ ਕਰਕੇ ਚਰਚਾ ਕੀਤੀ ਹੈ ਕਿ ਆਖਿਰਕਾਰ ਵਿਦੇਸ਼ ਜਾਣ ਦਾ ਜਿਹੜਾ ਰੁਝਾਨ ਹੈ, ਉਸ ਦੀ ਸਥਿਤੀ ਕੀ ਹੈ। ਕਈ ਲੋਕ ਇਹਨੂੰ reverse migration ਦਾ ਨਾਮ ਦੇ ਰਹੇ ਨੇ, ਪਰ ਆਖਿਰਕਾਰ reverse migration ਹੋ ਨਹੀਂ ਰਹੀ, ਕਿਉਂਕਿ reverse migration ਦਾ ਮਤਲਬ ਹੈ ਕਿ ਕੋਈ ਬੰਦਾ ਉੱਥੇ ਬਿਲਕੁਲ ਸੈੱਟ ਸੀ, ਉਹ ਆਪਣਾ ਕੰਮ ਛੱਡ ਕੇ ਆ ਗਿਆ। ਲੇਕਿਨ ਉਹਨਾਂ ਦੱਸਿਆ ਕਿ ਕਿਸ ਤਰੀਕੇ ਨਾਲ ਉਹ ਲੋਕ ਵਾਪਸ ਆ ਰਹੇ ਨੇ ਜਿਨ੍ਹਾਂ ਨੂੰ ਉੱਥੇ ਕੰਮ ਕਾਰ ਨਹੀਂ ਹੈ। ਤਾਂ ਬੱਚਾ ਜਿਹੜਾ ਹੈ ਕਿੰਨਾ ਤਿਆਰ ਹੈ। ਦੂਸਰਾ, ਜਿਹੜੀ ਪਾਲਿਸੀਜ਼ ਨਵੀਆਂ ਬਣੀਆਂ ਨੇ, ਉਸ ਕਰਕੇ ਬੱਚਿਆਂ ਦਾ ਰੁਝਾਨ ਜਿਹੜਾ ਹੈ ਘਟਿਆ ਹੈ, ਕਿਉਂਕਿ ਬੱਚੇ ਜਾਣਾ ਬੰਦ ਹੋ ਗਏ ਨੇ। ਉਹਦਾ ਕਾਰਨ ਹੈ ਕਿ ਯੂਨੀਵਰਸਿਟੀ ਦੇ ਵਿੱਚ ਜਿਹੜੀ ਐਡਮਿਸ਼ਨਸ ਵਧੀਆਂ ਨੇ। ਤਾਂ ਕੁੱਲ ਮਿਲਾ ਕੇ ਚਰਚਾ ਦਾ ਮਕਸਦ ਸੀ ਕਿ ਲੋਕਾਂ ਨੂੰ, ਖਾਸ ਕਰਕੇ ਪੇਰੈਂਟਸ ਨੂੰ ਔਰ ਬੱਚਿਆਂ ਨੂੰ ਜਾਗਰੂਕ ਕਰਨਾ ਕਿ ਉਹ ਆਪਣਾ ਭਵਿੱਖ ਕਿਵੇਂ ਬਣਾ ਸਕਦੇ ਨੇ। ਤਾਂ ਜ਼ਰੂਰ ਤੁਸੀਂ ਵੀ ਆਪਣੀ ਰਾਏ ਜਿਹੜੀ ਹੈ ਕਮੈਂਟ ਕਰਕੇ ਸਾਨੂੰ ਦੇ ਸਕਦੇ ਹੋ, ਸਾਨੂੰ ਤੁਹਾਡੇ ਰਾਏ ਦਾ ਇੰਤਜ਼ਾਰ ਰਹੇਗਾ। ਪਰ ਅੱਜ ਇੱਕ ਖਾਸ ਚਰਚਾ ਕੀਤੀ ਹੈ ਕਿ ਆਖਿਰਕਾਰ ਪੰਜਾਬੀਆਂ ਦਾ ਵਿਦੇਸ਼ਾਂ ਤੋਂ ਕਿਉਂ ਮੋਹ ਜਰਾ ਭੰਗ ਹੋਇਆ ਹੈ, ਉਸ ਤੇ ਇੱਕ ਖਾਸ ਚਰਚਾ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.